ਸੋ ਅੱਜ ਅਸੀਂ ਗਏ ਸੀ ਨਿਊ ਗਰਚਾ ਨਰਸਰੀ ਬਰਨਾਲੇ ਫੁੱਲਾਂ ਦੇ ਬੂਟੇ ਲੈਣ। ਸੋ ਆਓ ਆਪਾਂ ਸਾਰਾ ਬਲੌਗ ਦੇਖੀਏ, ਤਰ੍ਹਾਂ ਤਰ੍ਹਾਂ ਦੇ ਫੁੱਲ। ਸਾਰਾ ਅੱਜ ਅਸੀਂ ਬਰਨਾਲੇ ਆਏ ਹਾਂ।
ਬਹੁਤ ਸੋਹਣੇ ਫੁੱਲ ਨੇ।
ਫੁੱਲ ਦੇਖ, ਤਰ੍ਹਾਂ ਤਰ੍ਹਾਂ ਦੇ ਫੁੱਲ ਡਾਕਟਰ।
ਇੱਕ ਗੋਭੀ ਫੁੱਲ ਆਇਆ।
ਗੋਭੀ ਫੁੱਲ ਕਿਹੜਾ? ਨਵਾਂ ਆ ਗਿਆ ਗੋਭੀ ਫੁੱਲ ਕੋਈ? ਹਾਂ, ਇਹ ਕਿਹੋ ਜਿਹਾ ਬੂਟਾ ਕੋਈ? ਇਹ ਪਤਾ ਨਹੀਂ ਕਿਹੋ ਜਿਹਾ ਫੁੱਲ ਆ ਕਿ ਕੀ ਹੈ। ਤੇ ਆਹ ਦੇਖੋ ਜੀ,
ਬਾਉਂਡਰੀ ਵਾਸਤੇ ਚਾਹੀਦਾ।
ਆਹ ਦੇਖੋ, ਤਰ੍ਹਾਂ ਤਰ੍ਹਾਂ ਦੇ ਫੁੱਲ।
ਉਹ ਆਪਣੀ ਦੂਜੀ ਵਾਲੀ ਨਰਸਰੀ ਚ ਮਿਲਦੇ, ਕਰਚਾ ਚ ਵਗ ਜਾਓ। ਸਾਰੀ ਵੈਰਾਈਟੀ ਮੇਰੇ ਕੋਲ ਵੈਰਾਈਟੀ ਹੈ, ਨਵੀਂ ਹੈ ਨਾ ਨਰਸਰੀ, ਤਾਂ ਘੱਟ ਹੈ।
ਹਾਂ, ਇਹਦੇ ਕਰਕੇ।
ਮੈਨੂੰ ਲੱਗਦਾ 100, 150 ਤਰ੍ਹਾਂ ਦੇ ਫੁੱਲ ਹੋਣੇ ਜੀ। ਆਹ ਦੇਖੋ। ਫੂਲ ਗੁਲਾਬ ਕੇ। ਹੋਰ ਇੱਥੇ ਐਵੇਂ ਹੀ ਫਿਰਦੇ ਨੇ ਬਸ। ਉਹ ਯਾਰ।
ਜਿਹੜਾ ਸਿੰਪਲ ਲੈਣਾ ਹੋਵੇ ਤਾਂ ਉੱਥੇ ਦੇ ਦਾਂਗੇ, ਜੇ ਵਧੀਆ ਪੱਤਿਆਂ ਵਾਲਾ ਲੈਣਾ ਫਿਰ
ਕਿਉਂ, ਮਨੀ ਪਲਾਂਟ ਤੇ ਚੋਰੀਆਂ?
ਚੋਰੀ ਚੱਕੀ ਜਾਂਦੇ ਆ।
फूलों का तारों का सबका गहना। चलो। खिलते हैं गुल यहाँ, दिल के बिछड़ने को मिलते।
ਇਹ ਵੀ ਮਨੀ ਪਲਾਂਟ ਇੱਧਰ। ਪਰ ਡੱਬੇ ਵਾਲੇ ਚੱਕ, ਲਿਫਾਫੇ।
ਇਹ ਮਨੀ ਪਲਾਂਟ ਹੈ।
ਜਾਣਾ ਚਾਹੀਦਾ ਯਾਰ। ਹੈਗਾ ਤਾਂ ਨਹੀਂ ਉਰੇ।